ਕਹਿ ਸਕਦੇ ਹੋ ਅੱਜ ਆਪਾਂ, ਕਿਉਂਕਿ ਅੱਜ ਦੀਆਂ offers ਬਹੁਤ ਵਧੀਆ ਵਧੀਆ ਹੋਣੀਆਂ ਜੇ ਐਂਡ ਕੁਝ free ਮਿਲੂਗਾ। ਜਿਹੜੀ ਹੋਏਗੀ ਪ੍ਰੋਪਰ pure cotton suits ਹੋਣਗੇ, ਠੀਕ ਹੈ ਜੀ। ਮਸਲੀਨ ਕਵਰ ਕਰਾਂਗੇ ਐਂਡ ਲਿਨਨ ਪੱਲਿਆਂ ਦੇ ਉੱਪਰ ਆਏਗੀ ਆ ਚੀਜ਼ ਔਰ ਬਾਕੀ ਸਾਰੇ ਦੁਪੱਟੇ ਦੇ ਵਿੱਚ ਇਦਾਂ ਆ ਡਿਜ਼ਾਈਨ ਆ, ਠੀਕ ਹੈ। ਆ ਆਏਗੀ ਇਹਦੀ ਇਦਾਂ ਫਰੰਟ ਉੱਪਰ ਆਏਗਾ ਆਹ ਵਾਲਾ ਕੰਮ ਹੀ ਲੱਗਣਾ ਹੈ। ਦੇਖੋ ਜੀ, ਕਿੰਨੀ ਕਿਊਟ ਜੀ ਬਾਂਹ ਆ, ਛੋਟਾ ਛੋਟਾ ਪੇਂਟ ਹੈ। ਟਾਈਮ ਤੋਂ ਹੀ ਚੱਲਦਾ ਆ ਰਿਹਾ, ਜਿੰਨੀ ਮਰਜ਼ੀ ਮਸ਼ੀਨੀ ਕਢਾਈ ਕਢੂਈ ਕਰ ਲਓ, ਜੋ ਐਸ ਸੂਟ ਦੀ ਗ੍ਰੇਸ, ਐਸ ਐਮਬ੍ਰੋਇਡਰੀ ਦੀ ਗ੍ਰੇਸ ਆਉਂਦੀ ਹੈ ਨਾ। ਪਹਿਲਾ ਆਰਡਰ ਆਉਂਦਾ ਸਾਨੂੰ, ਇਹ ਸੂਟ ਪਹਿਲੇ ਆਰਡਰ ਦੇ ਨਾਲ free ਪਹੁੰਚੇਗਾ ਜੀ ਤੁਹਾਡੇ ਘਰ। ਬਿਊਟੀਫੁਲ ਸੂਟ, ਇਹ ਤੁਹਾਨੂੰ ਮਿਲੇਗੀ ਸ਼ਰਟ ਪੀਸ ਆਹ ਵਾਲਾ, ਠੀਕ ਹੈ। ਪ੍ਰੋਪਰ 2.5 ਮੀਟਰ ਕੱਟ ਹੋਊਗਾ ਜੀ। ਇਹ ਬਾਟਮ ਦਾ ਵਰਕ ਦੇਖੋ ਤੁਸੀਂ। ਵੀਡੀਓ ਲੈ ਕੇ ਆਵਾਂਗੇ, ਉਹ ਬਹੁਤ ਸੋਹਣੇ ਸੋਹਣੇ ਸੂਟਸ ਨਾਲ ਲੈ ਕੇ ਆਵਾਂਗੇ ਜੀ ਬੁਟੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਠੀਕ ਠਾਕ? ਪਹਿਲਾਂ ਵਾਲੀ ਇੱਕ ਵੈਸਾਖੀ ਆਫਰ ਕਹਿ ਸਕਦੇ ਹੋ ਅੱਜ ਆਪਾਂ, ਕਿਉਂਕਿ ਅੱਜ ਦੀਆਂ offers ਬਹੁਤ ਵਧੀਆ ਵਧੀਆ ਹੋਣੀਆਂ ਜੇ ਐਂਡ ਕੁਝ free ਮਿਲੂਗਾ ਤੁਹਾਨੂੰ ਔਰ free ਪੂਰਾ ਫੁੱਲ ਸੂਟ, ਮਤਲਬ ਫੁੱਲ free ਸੂਟ, ਪਰ ਉਹ ਇੱਕ ਹੀ ਬੰਦੇ ਨੂੰ ਮਿਲ ਸਕਦਾ ਹੈ। ਉਹ ਕਿੱਦਾਂ ਮਿਲੂਗਾ, ਉਹ ਤੁਹਾਨੂੰ ਤੁਸੀਂ ਸਾਡੇ ਵੀਡੀਓ ਨਾਲ ਜੁੜੇ ਰਹੋ ਤੇ ਤੁਹਾਨੂੰ ਪਤਾ ਲੱਗੇਗਾ ਜੀ। ਤੇ ਅੱਜ ਦੀ ਜਿਹੜੀ ਹੋਏਗੀ ਪ੍ਰੋਪਰ pure cotton suits ਹੋਣਗੇ, ਠੀਕ ਹੈ ਜੀ। ਮਸਲੀਨ ਕਵਰ ਕਰਾਂਗੇ ਐਂਡ ਲਿਨਨ, ਆਹ ਸਭ ਚੀਜ਼ਾਂ ਕਵਰ ਕਰਾਂਗੇ ਔਰ ਬੇਸਿਕਲੀ ਬਲੌਕ ਔਰ ਹੈਂਡ ਪੇਂਟ ਹੋਊਗਾ ਜੀ, ਠੀਕ ਹੈ ਜੀ। ਸੋ ਕਰਦੇ ਹਾਂ ਜੀ ਆਪਾਂ ਸ਼ੁਰੂ ਫਿਰ ਆਪਣੀ ਵੀਡੀਓ ਨੂੰ, ਲੈ ਕੇ ਰੱਬ ਦਾ ਨਾਂ। ਸੋ ਪਹਿਲਾ ਹੀ ਸੂਟ ਜਿਹੜਾ ਬੜਾ ਹੀ ਪਿਆਰਾ ਜੇ, ਠੀਕ ਹੈ ਜੀ। ਆਹ ਦੇਖੋ, ਅੱਛਾ, ਸਾਰੇ ਵੀਡੀਓ ਕਲੀਅਰੈਂਸ ਦੇ ਕੁਝ ਕਰ ਰਹੇ ਸੀਗੇ, ਉਹਦੇ ਤੇ ਆਪਾਂ ਵਰਕ ਕਰ ਰਹੇ ਹਾਂ ਆਪਣਾ, ਦੇਖਦੇ ਹਾਂ ਕਿ ਕਿੱਦਾਂ ਤੁਹਾਨੂੰ ਕੋਈ ਇਸ਼ੂ ਨਾ ਆਵੇ। ਇਸੇ ਕਰਕੇ ਆਪਾਂ ਬੋਲਦੇ ਹੁੰਦੇ ਕਿ ਜਿਹੜੇ ਸਾਡੇ ਨੰਬਰਸ ਲਿਖੇ ਹੁੰਦੇ ਆ ਨਾ, ਤੁਸੀਂ ਸਾਨੂੰ ਉਹਦੇ ਤੇ ਅਪਰੋਚ ਕਰੋਗੇ ਤੇ ਅਸੀਂ ਤੁਹਾਨੂੰ ਡਿਟੇਲਡ ਫੋਟੋ ਭੇਜ ਸਕਦੇ ਹਾਂ, ਹਨਾ, ਬਿਲਕੁਲ ਕਲੋਜ਼ ਤੋਂ। ਸੋ ਆਪਾਂ ਕਰ ਰਹੇ ਹਾਂ ਜੀ ਸ਼ੁਰੂ ਹੁਣ। ਆ ਦੇਖੋ ਜੀ, ਇਹ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਮੈਂ ਕਿਹਾ ਪਹਿਲਾਂ ਲਾਗਿਓਂ ਦਿਖਾ ਦਈਏ ਆਪਾਂ। ਪਹਿਲੀ ਜਿਹੜੀ ਚੀਜ਼ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈਗਾ ਜੇ ਮਸਲੀਨ, ਸੈਮੀ ਮਸਲੀਨ, ਅੱਛੇ ਵਾਲੀ ਮਸਲੀਨ, ਕਾਟਨ ਮਸਲੀਨ, ਠੀਕ ਹੈ ਜੀ। ਇਦਾਂ ਨਹੀਂ ਹੈ ਕਿ ਇਹ ਮਤਲਬ ਦੂਸਰੀ ਮਸਲੀਨ ਆ ਜਿਹੜੀ ਸਿੰਥੈਟਿਕ ਬੇਸ ਹੁੰਦੀ ਹੈ, ਪ੍ਰੋਪਰ ਕਾਟਨ ਬੇਸਡ, ਮਡਾਲ ਵੀ ਕਹਿ ਸਕਦੇ ਹੋ ਇਹਨੂੰ, ਠੀਕ ਹੈ। ਇਹਦੇ ਥੱਲੇ ਨਾ ਲਾਈਨਿੰਗ ਲਗਵਾਉਣ ਦਾ ਪਰਪਸ ਇਹ ਹੁੰਦਾ ਹੈ ਕਿ ਕੱਪੜਾ ਨਾ ਖਰਾਬ ਹੋਵੇ, ਟ੍ਰਾਂਜ਼ੀ ਨਹੀਂ ਹੁੰਦਾ, ਠੀਕ ਹੈ। ਕਲਰ ਬਹੁਤ ਪਿਆਰਾ ਹੈ ਜੀ, ਬੇਬੀ ਪਿੰਕ ਕਲਰ। ਆ ਦੇਖੋ, ਪ੍ਰਾਈਸਿਸ ਤੁਹਾਨੂੰ ਦੱਸੀ ਜਾਵਾਂਗੇ ਨਾਲ ਨਾਲ ਹੀ। ਆ ਦੇਖੋ, ਠੀਕ ਹੈ, ਬੇਬੀ ਪਿੰਕ ਕਲਰ, ਬਹੁਤ ਸੋਹਣਾ ਪੀਸ ਹੈ ਜੀ ਇਹ। ਤੁਹਾਨੂੰ ਲਾਗਿਓਂ ਵੀ ਦਿਖਾ ਰਹੇ ਹਾਂ। ਆ ਦੇਖੋ, ਬਹੁਤ ਪਿਆਰਾ ਪੀਸ ਹੈ ਇਹ, ਠੀਕ ਹੈ ਜੀ। ਇਹਦੀ ਆਏਗੀ ਇਹ ਫਰੰਟ, ਆ ਦੇਖੋ, ਬਹੁਤ ਸੋਹਣੀ ਫਰੰਟ ਦੇਖੋ ਜੀ, ਠੀਕ ਹੈ। ਔਰ ਇਹਦਾ ਬੈਕ ਵੀ ਦਿਖਾ ਦਿੰਦੇ ਆ ਤੁਹਾਨੂੰ। ਬਹੁਤ ਹੀ ਇਹ ਨਾ ਪੀਚ ਪਿੰਕ ਜਿਹਾ ਕਹਿ ਸਕਦੇ ਹੋ, ਬੜਾ ਅੱਛਾ ਜਿਹਾ ਪਿੰਕ ਆ, ਸੂਦਿੰਗ ਜਿਹਾ। ਦੇਖੋ, ਬਹੁਤ ਸੋਹਣਾ।
ਆਹ ਦੇਖੋ, ਬਹੁਤ ਹੀ ਪਿਆਰਾ ਹੈ। ਆਹ ਦੇਖੋ ਜੀ, ਠੀਕ ਹੈ ਜੀ। ਔਰ ਇਹ ਆਣਾ ਜੇ ਇਹਦੀ ਬਾਟਮ ਉੱਪਰ। ਆ ਸਾਰਾ ਜਿਹੜਾ ਪ੍ਰਿੰਟ ਹੈਗਾ, ਇਹ ਆਏਗਾ ਬਾਟਮ ਤੇ, ਠੀਕ ਹੈ ਜੀ। ਔਰ ਬੜਾ ਹੀ ਪਿਆਰਾ ਜਿਹਾ ਪੀਸ ਹੈ ਇਹ। ਤੇ ਪਿਓਰ ਜਿਹੜੀ ਤੁਹਾਨੂੰ ਦੱਸਿਆ ਹੈ ਕਿ ਪਿਓਰ ਮਸਲੀਨ ਤੇ ਨਹੀਂ ਹੈ, ਲੇਕਿਨ ਸੈਮੀ ਤੋਂ ਅਪ ਹੈ, ਪ੍ਰੋਪਰ ਕਾਟਨ ਮਸਲੀਨ ਹੈ, ਕੋਈ ਮਿਕਸਿੰਗ ਨਹੀਂ ਹੈਗੀ, ਠੀਕ ਹੈ। ਔਰ ਆ ਇਹਦਾ ਦੁਪੱਟਾ ਜੇ, ਟੈਬੀ ਦਾ ਦੁਪੱਟਾ ਹੈ, ਸੌਰੀ ਟੈਬੀ ਕਹਿ ਰਹੀ, ਮਸਲੀਨ ਦੁਪੱਟਾ ਹੈ, ਪਿਓਰ ਮਸਲੀਨ ਦੁਪੱਟਾ ਹੈ, ਬਹੁਤ ਹੀ ਸੌਫਟ, ਸਿਰਾਂ ਤੇ ਟਿਕਣ ਵਾਲਾ। ਆਹ ਦੇਖੋ, ਬਹੁਤ ਪਿਆਰਾ ਪੀਸ ਹੈ, ਅੱਖਾਂ ਨੂੰ ਮਤਲਬ ਨਾ ਸੂਦਿੰਗ ਜਿਹਾ ਕਲਰ ਆ, ਪੇਸਟਲ ਜਿਹੀ ਸ਼ੇਡ ਆ। ਆਹ ਦੇਖੋ ਜੀ, ਇਹ ਆਏਗਾ ਇਹਦੇ ਇਦਾਂ ਪੱਲਿਆਂ ਦੇ ਉੱਪਰ ਆਏਗੀ ਆ ਚੀਜ਼, ਔਰ ਬਾਕੀ ਸਾਰੇ ਦੁਪੱਟੇ ਦੇ ਵਿੱਚ ਇਦਾਂ ਆ ਡਿਜ਼ਾਈਨ ਆ ਜਾਏਗਾ, ਠੀਕ ਹੈ। ਬਹੁਤ ਪਿਆਰਾ ਪੀਸ ਹੈ, ਬਹੁਤ ਹੀ। ਸੋ ਆ ਦੇਖੋ, ਦੁਪੱਟੇ ਦਾ ਟੈਕਸਚਰ ਦੇਖੋ, ਬਹੁਤ ਜ਼ਿਆਦਾ ਸੌਫਟ, ਐਵੇਂ ਸ਼ਾਈਨਿੰਗ ਜਿਹੀ ਵਾਲਾ ਨਹੀਂ ਹੈਗਾ। ਪਿਓਰ ਮਸਲੀਨ ਦਾ ਸੂਟ ਹੈ ਜੀ ਇਹ। ਤੇ ਇਹ ਤੁਹਾਨੂੰ ਕਾਸਟ ਕਰੇਗਾ ਜੇ 2850, 50 ਵੇਵ ਆਫ ਕਰਦੇ, 2800 ਦਾ ਸੂਟ ਹੈ ਜੀ। Proper modal pure cotton muslin, proper 2.5 metre ਕੱਟ, ਪਿਓਰ ਮਸਲੀਨ ਦੁਪੱਟਾ, ਮਲਟੀ ਬਲੌਕ, ਪਏਗਾ ਤੁਹਾਨੂੰ 2800, 2800 ਦਾ, ਠੀਕ ਹੈ ਜੀ। ਤੇ ਇੱਕ ਨੈਕਸਟ ਵੀ ਤੁਹਾਨੂੰ ਪਹਿਲਾਂ ਬਲੌਕ ਹੀ ਕਵਰ ਕਰਵਾਉਂਦੇ ਆ, ਫਿਰ ਦੂਜੇ ਸ਼ੁਰੂ ਕਰਦੇ ਆ। ਆ ਦੇਖੋ, ਇਹ ਵੀ ਕਲਰ ਬਹੁਤ ਹੀ ਪਿਆਰਾ ਹੈ ਜੀ, ਆਫ ਵਾਈਟ ਕਲਰ ਹੈ ਇਹ। ਔਰ ਇਹਨਾਂ ਚੈੱਕ ਚੈੱਕ ਜਿਹਦੇ ਵਿੱਚ ਕੱਪੜਾ ਹੈਗਾ ਹੈ, ਬੜਾ ਸੋਹਣਾ, ਠੀਕ ਹੈ। ਸੈਲਫ ਕਲਰ ਦੀ, ਸੈਲਫ ਕਾਟਨ ਕਹਿ ਸਕਦੇ ਹੋ ਇਹਨੂੰ। ਉਹਦੇ ਵਿੱਚ ਮਤਲਬ ਇਦਾਂ ਡਿਜ਼ਾਈਨਿੰਗ ਜਿਹੀ ਹੈ ਚੈੱਕ ਚੈੱਕ ਦੀ, ਲਾਗੇ ਦਿਖਾਉਂਦੇ ਆ। ਆਹ ਦੇਖੋ, ਠੀਕ ਹੈ, ਆ ਆਏਗੀ ਇਹਦੀ ਇਦਾਂ ਫਰੰਟ ਉੱਪਰ ਆਏਗਾ ਆਹ ਵਾਲਾ ਕੰਮ। ਆਹ ਦੇਖੋ ਜੀ, ਲਾਗੇ ਵੀ ਦਿਖਾਉਂਦੇ ਤੁਹਾਨੂੰ, ਕਲਰ ਬੜਾ ਪਿਆਰਾ ਹੈ। ਔਰ ਇਹਦੇ ਬਲੌਕ ਦੇ ਕਲਰ ਯੂਜ਼ ਕੀਤੇ ਹੋਏ ਜਿਹੜੇ, ਉਹ ਬਹੁਤ ਹੀ ਸੋਹਣੇ ਹੈ, ਠੀਕ ਹੈ ਜੀ। ਆਹ ਦੇਖੋ, ਠੀਕ ਹੈ, ਇਹਦਾ ਘੇਰਾ ਵੀ ਦਿਖਾ ਦਿੰਨੇ ਆ ਤੁਹਾਨੂੰ। ਆਹ ਦੇਖੋ, ਆਹ ਜਿਹੜੀ ਚੀਜ਼ ਹੈਗੀ ਹੈ, ਇਹ ਆਏਗੀ ਘੇਰੇ ਉੱਪਰ। ਦੇ ਬਲੌਕ ਦੇਖੋ ਤੁਸੀਂ ਕਿੰਨੇ ਬਿਊਟੀਫੁਲ ਆ। ਇਹ ਆਏਗੀ ਬਾਟਮ ਤੇ, ਠੀਕ ਹੈ। ਔਰ ਹੁਣ ਤੁਹਾਨੂੰ ਦਿਖਾਉਣੇ ਆਪਾਂ ਇਹਦੀ ਬੈਕ। ਆ ਦੇਖੋ, ਬਿਊਟੀਫੁਲ ਬਲੌਕ, ਬੜਾ ਹੀ ਸਾਫ ਸਾਫ। ਆ ਦੇਖੋ, ਇਹ ਆਏਗਾ ਇਦਾਂ ਇਹਦੇ ਬੈਕ ਉੱਪਰ, ਨੀਚੇ ਆਏਗਾ ਬਾਰਡਰ। ਤੁਹਾਨੂੰ ਲਾਗਿਓਂ ਦਿਖਾਉਂਦੇ ਆ ਤਾਂ ਕਿ ਤੁਹਾਨੂੰ ਕੱਪੜੇ ਦੇ ਵਿੱਚ ਜਿਹੜਾ ਇੱਕ ਸੈਲਫ ਜਿਹਦਾ ਹੈਗਾ ਨਾ ਚੈੱਕ ਜੀ, ਆ ਦੇਖੋ, ਠੀਕ ਹੈ, ਬਹੁਤ ਪਿਆਰਾ ਪੀਸ ਹੈ।
ਇਹਦਾ ਵੀ ਤੁਹਾਨੂੰ ਦੁਪੱਟਾ ਦਿਖਾਉਂਦੇ ਆ ਤੇ ਫੇਰ ਦੱਸਦੇ ਆ ਤੁਹਾਨੂੰ ਅਸੀਂ ਪ੍ਰਾਈਸ। ਲਾਸਟ ਵਿੱਚ ਦੱਸਾਂਗੇ ਕਿਹਨੂੰ ਕੀ ਫ੍ਰੀ ਮਿਲਣਾ ਹੈ ਤੇ ਕਿੱਦਾਂ ਫ੍ਰੀ ਮਿਲਣਾ ਹੈ। ਪੂਰਾ pure cotton ਦਾ ਦੁਪੱਟਾ ਸੂਟ ਦਵਾਂਗੇ ਜੀ ਅੱਜ free, ਵੈਸਾਖੀ ਆਫਰ, ਠੀਕ ਹੈ। ਆ ਦੇਖੋ, ਇਹ ਆਏਗਾ, ਇਹ ਵੀ ਮਸਲੀਨ ਦੁਪੱਟਾ ਹੈ ਜੀ, ਕਿਉਂਕਿ ਹੁਣ ਅੱਗੇ ਗਰਮੀ ਆ ਜਾਂਦੀ ਹੈ ਨਾ, ਤੇ ਦੁਪੱਟੇ ਵੀ ਮਤਲਬ ਈਵਨ ਆਪਾਂ ਲੋਕ ਵੀ ਇਹੀ ਪ੍ਰੈਫਰ ਕਰਦੇ ਕਿ ਉਹ ਜਿਹੜੇ ਤਾਂ ਲੱਗਣ, ਟੱਚ ਵੀ ਹੋ ਰਹੇ ਆ ਨਾ ਸਾਨੂੰ, ਤੇ ਗਰਮੀ ਨਾ ਲੱਗੇ, ਹਨਾ। ਔਰ ਸੁਣਿਆ ਗਰਮੀ ਪੈਣੀ ਵੀ ਬੜੀ ਹੈ ਜੀ। ਆਹ ਦੇਖੋ, ਕਲਰ ਵੀ ਉਹੋ ਜਿਹੇ ਪਸੰਦ ਕੀਤੇ ਇਸ ਵਾਰੀ ਆਪਾਂ, ਫਿੱਕੇ ਫਿੱਕੇ ਜਿਹੇ, ਪੇਸਟਲ ਪੇਸਟਲ ਜੇ, ਠੀਕ ਹੈ, ਜਿਨ੍ਹਾਂ 'ਚ ਪਾ ਕੇ ਵੀ ਗਰਮੀ ਨਾ ਲੱਗੇ। ਆ ਦੇਖੋ, ਬਹੁਤ ਪਿਆਰਾ ਪੀਸ ਹੈ ਜੀ, ਇਹ ਵੀ ਪਿਓਰ ਮਸਲੀਨ ਦੁਪੱਟਾ। ਤੇ ਆ ਦੇਖੋ, ਆ ਇਦਾਂ ਆਏਗਾ ਜਿਹੜਾ ਘੇਰੇ ਉੱਪਰ ਕੰਮ ਆ, ਆਹ ਪੱਲਿਆਂ ਤੇ ਆ ਗਿਆ ਇਹਦੇ। ਔਰ ਇਹਦਾ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆਪਾਂ, ਇਹ ਹੈਗਾ ਜੇ 2290 ਦਾ, ਠੀਕ ਹੈ। ਇਹ ਵਾਲਾ ਪੀਸ ਤੁਹਾਨੂੰ ਪਏਗਾ 2290 ਦਾ ਸਿਰਫ, ਠੀਕ ਹੈ। ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ ਆਪਣੀ ਹੈਂਡ ਪੇਂਟ ਕਲੈਕਸ਼ਨ। ਇਹ ਤੀਜੀ ਵਾਰੀ ਰੀਸਟਾਕ ਹੋਇਆ ਹੈ ਜੀ ਸਾਡਾ ਸੂਟ, ਤੇ ਫੈਬਰਿਕ ਹੋਏਗਾ ਜੀ ਇਹਦਾ ਪਿਓਰ ਲਿਨਨ, ਠੀਕ ਹੈ, pure cotton. ਇਹ ਲਾਈਟ ਕਰੀਮ ਜਿਹਾ ਕਲਰ ਹੈਗਾ ਆ, ਠੀਕ ਹੈ। ਆ ਦੇਖੋ ਜੀ, ਬਿਊਟੀਫੁਲ ਪੀਸ, ਆ ਦੇਖੋ, ਠੀਕ ਹੈ। ਇਹਦਾ ਘੇਰਾ ਕਵਰ ਕੀਤਾ ਹੋਇਆ ਹੈ, ਆਰਾਮ ਨਾਲ 24 ਘੇਰੇ ਵਾਲਾ, 23-24 ਘੇਰੇ ਵਾਲਾ ਇਹਨੂੰ ਆਰਾਮ ਨਾਲ ਪਾ ਸਕਦਾ ਹੈ। ਆ ਦੇਖੋ, ਇਹਦਾ ਤੁਸੀਂ ਹੈਂਡ ਪੇਂਟ ਦੇਖੋ ਕਿੰਨਾ ਕਮਾਲ ਦਾ ਹੈ। ਆਹ ਦੇਖੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਆ ਦੇਖੋ ਜੀ, ਠੀਕ ਹੈ। ਤੀਸਰੀ ਵਾਰੀ ਰੀਸਟਾਕ ਹੋ ਗਿਆ ਹੈ। ਘੇਰਾ ਔਰ ਸਾਰੀ ਸ਼ਰਟ ਦੇ ਉੱਪਰ ਇਦਾਂ ਛੋਟੀ ਛੋਟੀ ਬੂਟੀ। ਬਾਹਾਂ ਵੀ ਦਿਖਾ ਦਿੰਨੇ ਆ ਤੁਹਾਨੂੰ, ਬਹੁਤ ਸੋਹਣੀਆਂ ਬਾਹਾਂ। ਮੈਨੂੰ ਤੇ ਇਹਦੀਆਂ ਬਾਹਾਂ ਦਾ ਕੰਮ ਬੜਾ ਕਿਊਟ ਜਿਹਾ ਲੱਗਾ ਸੀਗਾ, ਸ਼ਾਰਟ 'ਚ ਵੀ ਬੋਲਿਆ ਸੀ। ਦੇਖੋ ਤਾਂ ਸਹੀ, ਤੁਹਾਨੂੰ ਵੀ ਕਿਊਟ ਹੀ ਲੱਗਣਾ ਹੈ। ਦੇਖੋ ਸਹੀ, ਕਿੰਨੀ ਕਿਊਟ ਜਿਹੀ ਬਾਂਹ ਆ, ਛੋਟਾ ਛੋਟਾ ਪੇਂਟ ਹੈ, ਠੀਕ ਹੈ। ਤੇ ਇਹ ਹੋ ਗਈ ਜੀ ਤੁਹਾਡਾ ਸੂਟ। ਇਹਦੇ ਘੇਰੇ ਤੇ ਕੰਮ ਮਿਲੇਗਾ, ਬਾਹਾਂ ਤੇ ਕੰਮ ਮਿਲੇਗਾ ਔਰ ਪੂਰੀ ਸ਼ਰਟ ਦੇ ਉੱਪਰ ਛੋਟੀ ਛੋਟੀ ਬੂਟੀ। ਅੱਛਾ, ਇਹਦੇ 'ਚ ਆਪਾਂ ਇੱਕ ਅਲੱਗ ਚੀਜ਼ ਕੀਤੀ ਹੈ ਜੀ। ਹੁਣ ਅਸੀਂ ਨਾ ਦੁਪੱਟੇ ਨੂੰ ਸੇਮ ਕਲਰ ਦਾ ਹੀ ਕਰਾ ਕੇ ਡਾਏ, ਔਰ ਆ ਦੇਖੋ, ਠੀਕ ਹੈ, ਦੁਪੱਟੇ ਦੇ ਵਿੱਚ ਕਰਤਾ ਇਦਾਂ ਪੂਰਾ ਫੁੱਲ ਜਾਲ ਵਾਲਾ ਕੰਮ। ਆ ਦੇਖੋ, ਇਹ ਹੈਗਾ ਜੀ ਸੁਪਰ ਨੈਟ ਕੋਟਾ ਡੋਰੀਆ, ਠੀਕ ਹੈ। ਬਹੁਤ ਹੀ ਆ ਦੇਖੋ ਸੂਦਿੰਗ ਜਿਹਾ, ਆ ਦੇਖੋ, ਹਾਰਡ ਨਹੀਂ ਹੈਗਾ, ਤੁਹਾਡੇ ਸਾਹਮਣੇ ਹੀ ਆ, ਠੀਕ ਹੈ, ਬਿਲਕੁਲ ਹਾਰਡ ਨਹੀਂ ਹੈਗਾ। ਔਰ ਆਹ ਜਿਹੜੀ ਚੀਜ਼ ਹੈ ਨਾ, ਇਹ ਤੁਹਾਨੂੰ ਸਭ ਨੂੰ ਡਾਈ ਲੱਗ ਰਹੀ ਹੋਏਗੀ, but this is not dye. ਇਹ ਅਸੀਂ ਹੈਂਡ ਪੇਂਟ ਨਾਲ ਹੀ ਇਫੈਕਟ ਦਿੱਤਾ ਇਹਨੂੰ, ਔਰ ਇਹਦੇ ਵਿੱਚ ਵਿੱਚ ਥੋੜਾ ਥੋੜਾ ਜਿਹੜਾ ਇਹਦਾ ਗਰਾਊਂਡ ਕਲਰ ਸੀਗਾ, ਉਹਨੂੰ ਅਸੀਂ ਪੂਰਾ ਨਹੀਂ ਲੁਕਾਇਆ ਕਿ ਤਾਂ ਕਿ ਅਲੱਗ ਚੀਜ਼ ਲੱਗੇ ਔਰ ਖਰਾਬ ਵੀ ਨਾ ਹੋਵੇ। ਆ ਦੇਖੋ, very beautiful piece, proper 2.5 metre ਕੱਟ ਸੂਟ ਹੈ, ਦੁਪੱਟਾ ਹੈ ਸੌਰੀ, ਰਨਿੰਗ 5 ਮੀਟਰ ਪੂਰਾ ਸੂਟ ਹੋਏਗਾ ਜੀ। ਬਹੁਤ ਪਿਆਰਾ ਪੀਸ ਹੈ। ਇਹ ਉਹ ਪੀਸ ਹੈ ਜਿਹਦੀ ਕਾਪੀ ਨਹੀਂ ਹੋ ਸਕਦੀ ਔਰ ਪਾਓਗੇ ਤੇ ਡੈਫੀਨਿਟਲੀ ਅਲੱਗ ਚੀਜ਼ ਹੈ, ਠੀਕ ਹੈ। ਤੇ ਇਹਦਾ ਵੀ ਤੁਹਾਨੂੰ ਅਸੀਂ ਪ੍ਰਾਈਸ ਦੱਸ ਦਿੰਨੇ ਆ ਜੀ। ਇਹ ਤੁਹਾਨੂੰ ਕਾਸਟ ਕਰੇਗਾ ਜੀ 2800 ਦਾ, ਠੀਕ ਹੈ। ਪਿਓਰ ਲਿਨਨ ਫੈਬਰਿਕ, ਬ੍ਰਾਂਡ ਦੀ ਲਿਨਨ ਹੈਗੀ ਹੈ, ਐਦਾਂ ਹੀ ਨਹੀਂ ਹੈ ਬੋਲ ਰਹੇ ਸੀ pure linen. Pure linen means pure linen fabric ਹੈਗਾ ਜੀ, ਠੀਕ ਹੈ ਜੀ। ਔਰ 2800 ਦਾ ਮਿਲੇਗਾ ਤੁਹਾਨੂੰ ਤੇ ਜਿਨ੍ਹਾਂ ਦੀ ਫਰਸਟ ਪਰਚੇਜ਼ ਹੋਏਗੀ, ਉਹਨਾਂ ਨੂੰ 100 ਆਫ ਹੋ ਜਾਣਾ ਆ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ, ਠੀਕ ਹੈ। ਔਰ ਹੁਣ ਸਾਡਾ ਜਿਹੜਾ ਨੈਕਸਟ ਪੀਸ ਹੈ ਜੀ, ਉਹ ਹੈਗਾ ਐਮਬ੍ਰੋਇਡਰੀ ਪਲੱਸ ਹੈਂਡ ਪੇਂਟ ਨੂੰ ਅਸੀਂ ਕੰਬਾਈਨ ਕੀਤਾ ਹੈ। ਇਹ ਵੀ ਤੁਹਾਨੂੰ ਮਿਲੇਗਾ ਜੀ ਪਿਓਰ ਲਿਨਨ ਫੈਬਰਿਕ, ਬ੍ਰਾਂਡਡ ਹੀ ਹੋਏਗੀ ਇਹ ਵੀ ਲਿਨਨ, ਠੀਕ ਹੈ। ਇਹਦੇ ਤੇ ਕਰਾਇਆ ਸੀ ਹੈਂਡ ਨੋਟਿੰਗ ਦਾ ਕੰਮ ਕਰਾਇਆ। ਆ ਦੇਖੋ, ਆ ਆਏਗਾ ਇਹਦਾ ਘੇਰਾ, ਲਾਗੇ ਦਿਖਾ ਰਹੇ ਹਾਂ, ਠੀਕ ਹੈ। ਫੁੱਲ ਲੈਂਥ ਸ਼ਰਟ ਹੈ, ਘੇਰੇ ਦੇ ਉੱਪਰ ਬੜੇ ਅੱਛੇ ਤਰੀਕੇ ਨਾਲ ਕੰਮ ਕੀਤਾ ਹੋਇਆ ਹੈ। ਆ ਦੇਖੋ, ਇਹ ਹੈਂਡ ਨੋਟਿੰਗ ਵਰਕ ਆਏਗੀ ਜੀ, ਹੈਂਡ ਵਰਕ ਹੁੰਦਾ ਹੈ ਪ੍ਰੋਪਰ। ਆ ਦੇਖੋ, ਇਹ ਪੁਰਾਣੇ ਟਾਈਮ ਤੋਂ ਹੀ ਚੱਲਦਾ ਆ ਰਿਹਾ ਹੈ, ਜਿੰਨੀ ਮਰਜ਼ੀ ਮਸ਼ੀਨੀ ਕਢਾਈ ਕਢੂਈ ਕਰ ਲਓ, ਜੋ ਐਸ ਸੂਟ ਦੀ ਗ੍ਰੇਸ, ਐਸ ਐਮਬ੍ਰੋਇਡਰੀ ਦੀ ਗ੍ਰੇਸ ਆਉਂਦੀ ਹੈ ਨਾ, ਇੱਕ ਟ੍ਰੈਡੀਸ਼ਨਲ ਜਿਹੀ ਲੁੱਕ ਦਿੰਦੀ ਹੈ ਇਹ ਨਾ। ਆ ਦੇਖੋ, ਠੀਕ ਹੈ ਜੀ। ਤੇ ਇਹ ਹੋ ਗਈ ਇਹਦੀ ਘੇਰਾ। ਹੁਣ ਤੁਹਾਨੂੰ ਦਿਖਾਉਂਦੇ ਇਹਦੀਆਂ ਅਸੀਂ ਬਾਹਾਂ। ਕਲਰ ਕੰਬੀਨੇਸ਼ਨ ਜਿਹੜੇ ਇਹਦੇ ਚ ਯੂਜ਼ ਹੋਏ ਆ ਨਾ, ਫੈਂਟਾਸਟਿਕ, ਫੈਬੂਲਸ। ਆ ਦੇਖੋ, ਇਹ ਆਣਗੀਆਂ ਇਹਦੀਆਂ ਬਾਹਾਂ, ਠੀਕ ਹੈ ਜੀ। ਬਹੁਤ ਪਿਆਰਾ ਪੀਸ ਹੈ। ਇੱਕ ਪੀਸ ਸਾਡਾ ਇਦਾਂ ਸੇਮ ਕਲਰ ਚ ਬਣ ਕੇ ਵਿਕ ਚੁੱਕਾ ਹੈ ਜੀ। ਸੈਕਿੰਡ ਪੀਸ ਰੈਡੀ ਹੋਇਆ ਹੈ। ਉਹਦੇ ਨਾਲ ਅਸੀਂ ਦੁਪੱਟਾ ਨਹੀਂ ਸੀ ਕੀਤਾ, ਇਹਦੇ ਨਾਲ ਅਸੀਂ ਦੁਪੱਟਾ ਬਣਵਾਤਾ ਹੈ ਨਾਲ, ਠੀਕ ਹੈ। ਸੇਮ ਕਲਰ ਦਾ ਹੀ ਦੁਪੱਟਾ ਹੈ, ਬੇਬੀ ਪਿੰਕ ਜਿਹਾ ਕਲਰ ਹੈਗਾ ਆ, ਨਿਊਡ ਪਿੰਕ ਕਲਰ ਹੈ, ਠੀਕ ਹੈ। ਔਰ ਤੇ ਆਹ ਦੇਖੋ ਜੀ, ਇਹ ਆਏਗਾ ਇਹਦਾ ਦੁਪੱਟਾ। ਦੇਖੋ, ਸਾਈਡਾਂ ਦੇ ਪੱਲਿਆਂ ਤੇ ਟਾਈ ਐਂਡ ਡਾਈ ਔਰ ਸੈਂਟਰ ਚੋਂ ਸੇਮ ਸੂਟ ਦਾ ਕਲਰ ਹੈ। ਔਰ ਇਹਦੇ ਉੱਤੇ ਅਸੀਂ ਕੀ ਕਰਵਾਇਆ ਹੈ? ਆਹ ਦੇਖੋ, ਹੈਂਡ ਪੇਂਟ। ਹੈਂਡ ਪੇਂਟ ਕਰਕੇ ਵਿੱਚ ਅਸੀਂ ਉਹਨਾਂ ਨੂੰ, ਆਹ ਦੇਖੋ, ਜਿਹੜਾ ਗ੍ਰੀਨ ਕਲਰ ਯੂਜ਼ ਕੀਤਾ ਹੈ ਨਾ, ਉਹ ਵਾਲੇ ਅਸੀਂ ਇਹਦੇ 'ਚ ਸਿੱਪੀ ਸਿਤਾਰੇ ਜੇ ਲਗਵਾਤੇ ਹੈ। ਬਹੁਤ ਪਿਆਰਾ ਪੀਸ ਹੈ, ਅਲੱਗ ਚੀਜ਼ ਹੈ। ਆ ਦੇਖੋ, ਟਾਈ ਐਂਡ ਡਾਈ ਇਫੈਕਟ ਪੱਲਿਆਂ ਤੇ ਔਰ ਇਹਨੂੰ ਅਸੀਂ ਹੈਂਡ ਪੇਂਟ ਨਾਲ ਕਰਵਾਤਾ ਹੈ, ਠੀਕ ਹੈ ਜੀ। ਔਰ ਰੇਟ ਬੜਾ ਹੀ ਜੈਨੂਇਨ ਜਿਹਾ ਰੇਟ ਹੈ ਜੀ ਇਹਦਾ। ਇਹ ਹੈਗਾ ਜੇ ਸਿਰਫ ਤੇ ਸਿਰਫ 2800 ਦਾ, ਠੀਕ ਹੈ ਜੀ। ਹੈਂਡ ਨੋਟਿੰਗ ਦਾ ਕੰਮ, ਸੈਮੀ ਚਿਨੌਨ ਦੁਪੱਟਾ ਹੈ, ਠੀਕ ਹੈ ਜੀ। ਆ ਦੇਖੋ, ਠੀਕ ਹੈ। ਔਰ running 5 meter linen, hand knotting work with tie and dye effect ਔਰ ਹੈਂਡ ਪੇਂਟ, ਤੁਹਾਨੂੰ ਪਏਗਾ 2800 ਦਾ। ਤੇ ਫਰਸਟ ਪਰਚੇਜ਼ ਕਰਕੇ ਜਿਹੜਾ ਜਿਹੜਾ ਤੁਹਾਡੇ ਸਾਡੇ ਕੋਲ ਪਹਿਲੀ ਵਾਰੀ ਲਏਗਾ ਜਾਂ ਸਬਸਕ੍ਰਿਪਸ਼ਨ ਤੋਂ ਬਾਅਦ ਲੈ ਰਹੇ ਹੋ ਤੇ 50 ਆਫ ਹੋਏਗਾ, ਠੀਕ ਹੈ ਜੀ। ਤੇ ਹੁਣ ਨੈਕਸਟ ਸੂਟ ਹੈ ਜਿਹੜਾ, ਇਹਦੇ ਬਾਰੇ ਤੇ ਬਹੁਤ ਜਣੇ ਪੁੱਛ ਰਹੇ ਆ ਜੀ, ਇਹ ਤੁਹਾਨੂੰ ਦਿਖਾਉਣੇ ਆ ਜੀ। ਇਹ ਵੀ ਬੜੀ ਅੱਛੀ ਵਾਲੀ ਲਿਨਨ ਹੈਗੀ ਹੈ, ਠੀਕ ਹੈ ਜੀ। ਆਹ ਦੇਖੋ, ਰੂਬੀ ਮਿਲ ਦਾ ਕੱਪੜਾ ਹੋਏਗਾ ਸਾਰਾ ਬ੍ਰਾਂਡ ਦਾ, ਠੀਕ ਹੈ। ਕਲਰ ਹੈਗਾ ਇਹਦਾ ਗਾਜਰੀ, ਲਾਈਟ ਗਾਜਰੀ ਜਿਹਾ ਕਲਰ ਆ, onion colour, sorry, light onion colour. ਆ ਦੇਖੋ, ਆ ਆਏਗਾ ਇਹਦੇ ਘੇਰੇ ਉੱਪਰ। ਇਹ ਵੀ ਬਿਲਕੁਲ ਅਲੱਗ ਚੀਜ਼ ਜੇ, ਠੀਕ ਹੈ। ਘੇਰੇ ਦੇ ਵਿੱਚ ਦੇਖੋ ਤੁਸੀਂ, ਇਹਦੇ ਵਿੱਚ ਗ੍ਰੀਨ ਕਲਰ ਦਾ ਟੱਚ ਦਵਾਇਆ ਅਸੀਂ। ਲਾਈਟ ਪਿਆਜੀ ਕਲਰ ਤੇ ਅਸੀਂ ਡਾਰਕ ਪਿਆਜੀ ਕਲਰ ਕਰਕੇ ਤੇ ਕੰਬੀਨੇਸ਼ਨ ਕਰਵਾਤਾ। ਹੁਣ ਦਿਖਾਣੇ ਆ ਤੁਹਾਨੂੰ ਇਹਦੀਆਂ ਬਾਹਾਂ। ਆ ਦੇਖੋ ਜੀ, ਠੀਕ ਹੈ ਜੀ, ਇਹ ਆਣੀ ਹੈ ਇਹਦੀਆਂ ਬਾਹਾਂ। ਅੱਛਾ, ਇਹਦੇ ਨਾਲ ਵੀ ਅਸੀਂ ਕੀ ਕੀਤਾ ਹੈ ਕਿ ਜਿਹੜਾ ਦੁਪੱਟਾ ਹੈ ਨਾ, ਬੜਾ ਲਾਈਟ ਵੇਟਡ ਜਿਹਾ ਦੁਪੱਟਾ ਆਇਆ ਹੈ ਚਿਨੌਨ ਦਾ, ਠੀਕ ਹੈ। ਕਿਉਂਕਿ ਅਗਰ ਅਸੀਂ ਇੱਥੇ ਐਮਬ੍ਰੋਇਡਰੀ ਕਰਵਾਉਂਦੇ ਸੇਮ ਦੁਪੱਟੇ ਨੂੰ ਹੈਵੀ ਕਰਨ ਲਈ, ਤੇ ਉਹ ਤੇ ਬਹੁਤ ਜ਼ਿਆਦਾ ਕਾਸਟਿੰਗ ਇਹਦੀ ਜਾਣੀ ਸੀ ਜੇ ਵੱਧ। ਤੇ ਆਪਾਂ ਕੀ ਕੀਤਾ ਹੈ, ਇਹਨੂੰ ਕਰਵਾਤਾ ਹੈ ਅਸੀਂ ਹੈਂਡ ਪੇਂਟ, ਲੇਕਿਨ ਜਿਹੜਾ ਲਾਗਿਓਂ ਦੇਖੇਗਾ ਉਹਨੂੰ ਹੀ ਪਤਾ ਲੱਗੇਗਾ, ਦੂਰੋਂ ਇਹ ਬਿਲਕੁਲ ਐਮਬ੍ਰੋਇਡਰੀ ਹੀ ਲੱਗ ਰਹੀ ਹੈ। ਸਾਰਾ ਦੁਪੱਟਾ ਪੱਲਿਆਂ ਤੋਂ ਐਦਾਂ ਕਵਰ ਕਰਤਾ ਹੈ, ਪ੍ਰੋਪਰ 2.5 ਮੀਟਰ ਕੱਟ ਹੈ ਜੀ। ਆ ਦੇਖੋ, ਬਿਊਟੀਫੁਲ ਦੁਪੱਟਾ। ਆ ਦੇਖੋ, ਪੇਂਟ ਦੇਖੋ ਤੁਸੀਂ ਕਿੰਨਾ ਕਮਾਲ ਦਾ ਹੈ। ਸਾਰੇ ਦੁਪੱਟੇ ਦੇ ਪੱਲਿਆਂ ਦੇ ਉੱਪਰ, ਮਤਲਬ ਸੌਰੀ, ਪੱਲਿਆਂ ਦੇ ਕਹਿ ਰਹੀ ਹਾਂ, ਦੋਨੋਂ ਸਾਈਡ ਨੂੰ ਪੂਰਾ ਕਵਰ ਕਰਵਾਤਾ ਹੈ ਔਰ ਵਿੱਚ ਵਿੱਚ ਛੋਟੀ ਛੋਟੀ ਬੂਟੀ ਪਾਤੀ ਹੈ ਜਿਹੜੀ ਐਮਬ੍ਰੋਇਡਰੀ 'ਚ ਯੂਜ਼ ਹੋਈ ਹੋਈ ਹੈ, ਠੀਕ ਹੈ। ਹੈਵੀ ਦੁਪੱਟਾ ਆ ਦੇਖੋ ਔਰ ਬਿਊਟੀਫੁਲ ਕਨਸੈਪਟ, ਕਲਰ ਕੰਬੀਨੇਸ਼ਨ ਜਿਹੜਾ ਹੈ ਜੀ ਬਹੁਤ ਵਧੀਆ ਹੈ, ਠੀਕ ਹੈ। ਤੇ ਇਹ ਤੁਹਾਨੂੰ ਕਾਸਟ ਕਰੇਗਾ ਜੀ 2590 ਦਾ, ਠੀਕ ਹੈ ਜੀ। ਐਮਬ੍ਰੋਇਡਰੀ, pure cotton, ਠੀਕ ਹੈ, ਔਰ ਕੰਬਾਈਨਡ ਵਿਦ ਹੈਂਡ ਪੇਂਟਡ ਦੁਪੱਟਾ ਖੁੱਲਾ ਡੁੱਲਾ 2.5 ਮੀਟਰ ਦਾ ਓਨਲੀ ਪ੍ਰਾਈਸ ਜਿਹੜਾ ਹੈਗਾ ਉਹਦਾ ਬਹੁਤ ਹੀ ਮਤਲਬ ਕਹਿੰਦੇ ਨੇ ਓਨਲੀ ਤਾਂ ਤਾਂ ਹੀ ਲੱਗਦਾ ਕਿ ਜਦੋਂ ਪਤਾ ਹੋਵੇ ਕਿ ਸਸਤਾ ਹੀ ਹੈ, ਠੀਕ ਹੈ। ਸੋ ਪ੍ਰਾਈਸ ਹੈਗਾ ਇਹਦਾ ਜੀ 2590, ਠੀਕ ਹੈ। ਸਿੰਗਲ ਸਿੰਗਲ ਪੀਸਿਸ ਨੇ, ਠੀਕ ਹੈ ਜੀ। ਰਹਿ ਗਿਆ ਜੀ ਹੁਣ ਇਹ ਲਾਸਟ ਪੀਸ ਹੈਂਡ ਪੇਂਟ ਦਾ, ਪਿਸਤਾ ਕਲਰ, ਸਭ ਦਾ ਫੇਵਰੇਟ, ਬਹੁਤ ਹੀ ਜ਼ਿਆਦਾ ਅੱਛੇ ਵਾਲਾ ਕਲਰ। ਇਹ ਵੀ ਹੈਗੀ ਜੇ ਮਡਾਲ, ਪਿਓਰ ਮਡਾਲ, ਠੀਕ ਹੈ ਜੀ, ਪ੍ਰੋਪਰ pure cotton ਇੱਕਦਮ, ਮਤਲਬ ਆ ਦੇਖੋ ਟੱਚ ਵੀ ਹੋ ਰਹੀ ਹੈ, ਠੰਡ ਪਾ ਰਹੀ ਹੈ ਉਹ ਵਾਲੀ ਕਾਟਨ। ਆ ਦੇਖੋ, ਇਹ ਬੜਾ ਅੱਛਾ ਕਲਰ ਹੈ। ਇਹ ਆਏਗਾ ਇਹਦੇ ਘੇਰੇ ਉੱਪਰ ਕਵਰ ਕੀਤਾ ਅਸੀਂ ਹੈਂਡ ਪੇਂਟ। ਦਿਖਾਉਂਦੇ ਆ ਤੁਹਾਨੂੰ ਲਾਗਿਓਂ, ਤੁਸੀਂ ਗਲੇ ਤੇ ਜੋ ਮਰਜ਼ੀ ਕਰਵਾਓ। ਆ ਦੇਖੋ ਜੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਆ ਦੇਖੋ, ਠੀਕ ਹੈ ਜੀ। ਇਹ ਆਏਗਾ ਘੇਰੇ ਤੇ, ਤੁਸੀਂ ਪਾਈਪਿੰਗ ਕਰਾ ਸਕਦੇ ਹੋ ਬਾਹਾਂ ਤੇ ਜਾਂ ਸਲਿਟਸ ਤੇ। ਆ ਦੇਖੋ, ਆ ਆਏਗੀਆਂ ਬਾਹਾਂ, ਠੀਕ ਹੈ ਜੀ। ਇਹਦਾ ਦੁਪੱਟਾ ਸੁਪਰ ਨੈਟ ਕੋਟਾ ਡੋਰੀਆ ਸੌਫਟ ਵਾਲਾ, ਐਵੇਂ ਹੀ ਅੱਖਾਂ ਨੂੰ ਪੈਣ ਵਾਲਾ ਨਹੀਂ ਜੇ ਹੈਗਾ। ਆ ਦੇਖੋ, ਬਹੁਤ ਹੀ ਪਿਆਰਾ। ਦੇਖੋ, ਸੌਫਟਨੈਸ ਇਹਦੀ ਤੁਹਾਨੂੰ ਇੱਦਾਂ ਹੀ ਪਤਾ ਲੱਗਦੀ ਹੋਣੀ ਹੈ, ਆਕੜਿਆ ਜਿਹਾ ਨਹੀਂ ਹੈਗਾ ਐਵੇਂ। ਆ ਦੇਖੋ, ਬਹੁਤ ਪਿਆਰਾ ਪੀਸ ਹੈ ਜੀ। ਔਰ ਪੱਲਿਆਂ ਦੇ ਉੱਪਰ ਇਹਦੇ ਇਦਾਂ ਐਮਬ੍ਰੋਇਡਰੀ, ਸਿੰਗਲ ਸਿੰਗਲ ਪੀਸ ਹੈਗੇ ਨੇ, ਠੀਕ ਹੈ। ਜਿਹਨੂੰ ਵੀ ਪਸੰਦ ਆਉਂਦੇ ਨੇ, ਸਕਰੀਨਸ਼ਾਟ ਲੈ ਲਓ ਤੇ ਕਰ ਲਓ ਪਸੰਦ। ਵੈਸਾਖੀ ਆਫਰ ਇਹਨਾਂ ਸਾਰੇ ਸੂਟਸ ਤੇ ਆਪਾਂ ਹਲੇ ਦੱਸਣੀ ਹੈ, ਪ੍ਰਾਈਸਿਸ ਤੁਹਾਨੂੰ ਸਭ ਦੇ ਦੱਸਤੇ ਹੈ, ਲੇਕਿਨ ਜਿਹੜੀ ਵੈਸਾਖੀ ਆਫਰ ਹੈਗੀ ਹੈ ਉਹ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਦੱਸਦੇ ਆ। ਵੀਡੀਓ ਉਹ ਤੇ ਇੱਕ ਆਫਰ ਤੇ ਅਸੀਂ ਤੁਹਾਨੂੰ ਪਤਾ ਹਮੇਸ਼ਾ ਕੱਢਦੇ ਹੀ ਆ ਹਰ ਵੀਡੀਓ ਦੇ ਵਿੱਚ, ਲਾਸਟ ਵਿੱਚ ਇੱਕ ਫਾਇਦਾ ਤੇ ਕਰਾਉਣਾ ਹੀ ਹੁੰਦਾ ਹੈ। ਹੁਣ ਜਿਹੜਾ ਸਾਡੇ ਪਹਿਲੇ ਆਰਡਰ ਵਾਲਾ ਬੰਦਾ ਹੋਏਗਾ ਨਾ, ਇਹ ਲਾਗੇ ਦਿਖਾ ਰਹੇ ਆ ਤੁਹਾਨੂੰ, ਇਹ ਸਾਡੇ ਆਰਡਰ ਤੇ ਨਿਕਲੇ ਹੋਏ ਨੇ ਪੀਸਿਸ, ਡਿਮਾਂਡ ਤੇ ਰੱਖ ਲਏ ਨੇ, ਰੱਖੇ ਵਾ ਤਾਂ ਹੀ ਹੈ ਵੀ ਤੁਹਾਨੂੰ ਖੁਸ਼ ਕਰ ਦਿਆ ਕਰੀਏ ਆਹ ਵਾਲੇ, ਠੀਕ ਹੈ ਜੀ। ਆ ਦੇਖੋ, ਪਹਿਲਾ ਆਰਡਰ ਜਿਹਦਾ ਆਏਗਾ, ਇਹ ਆਣੀ ਹੈ ਬਾਟਮ, ਸੌਰੀ ਸ਼ਰਟ, ਇਹ ਹੈਗੀ ਜੀ ਇਹਦੀ ਬਾਟਮ pure cotton ਔਰ ਦੁਪੱਟਾ ਬਹੁਤ ਸੌਫਟ ਵਾਲਾ, ਠੀਕ ਹੈ। ਖੁੱਲਾ ਡੁੱਲਾ 2.5 2.5 ਮੀਟਰ ਕੱਟ ਹੋਏਗਾ ਜੀ ਇਹਦਾ, ਠੀਕ ਹੈ। ਪਹਿਲੇ ਆਰਡਰ ਨੂੰ ਇਹ 30% ਆਫ ਤੇ ਨਹੀਂ, 40% ਆਫ ਤੇ ਨਹੀਂ, ਜ਼ੀਰੋ। That means ਕਿ ਤੁਹਾਨੂੰ ਇਹ free ਮਿਲੂਗਾ। ਜਿਹੜਾ ਵੀ ਪਹਿਲਾ ਆਰਡਰ ਆਉਂਦਾ ਸਾਨੂੰ, ਇਹ ਸੂਟ ਪਹਿਲੇ ਆਰਡਰ ਦੇ ਨਾਲ free ਪਹੁੰਚੇਗਾ ਜੀ ਤੁਹਾਡੇ ਘਰ, ਠੀਕ ਹੈ। ਤੇ ਵੈਸਾਖੀ ਆਫਰ ਹੁਣ ਇਹ ਹੈਗੀ ਹੈ ਜੀ, ਜਿੰਨੇ ਵੀ ਸੂਟਸ ਤੁਹਾਨੂੰ ਅੱਜ ਦਿਖਾਏ ਨੇ, ਜੋ ਵੀ ਪ੍ਰਾਈਸਿਸ ਤੁਹਾਨੂੰ ਦੱਸੇ ਨੇ, ਹਰ ਸੂਟ ਦੇ ਉੱਤੇ 100 ਤੁਹਾਨੂੰ ਉੱਪਰ ਐਕਸਟਰਾ ਆਫ ਹੋਏਗਾ। ਲੇਕਿਨ ਜਿਹੜੇ ਹੁਣ ਆ ਆਫ ਵਾਲੇ ਸੂਟਸ ਤੁਹਾਨੂੰ ਆਲਰੇਡੀ 100 100 ਆਫ ਕਰਤੇ, ਅਸੀਂ ਮਾਰਜਨ ਵੈਸੇ ਹੀ ਨਹੀਂ ਰੱਖਦੇ ਜ਼ਿਆਦਾ। ਤੇ ਸ਼ਿਪਿੰਗ free ਨਹੀਂ ਹੋਏਗੀ ਜੀ, ਸ਼ਿਪਿੰਗ ਸਭ ਨੂੰ ਚਾਰਜ ਹੋਏਗੀ, ਠੀਕ ਹੈ ਜੀ। ਜਿੰਨੇ ਪ੍ਰਾਈਸਿਸ ਤੁਹਾਨੂੰ ਦੱਸੇ ਨੇ, 100 ਹੋਰ ਘਟਾ ਲਿਓ ਜੋ ਵੀ ਸੂਟ ਦਿਖਾਇਆ ਤੁਹਾਨੂੰ ਅੱਜ, ਠੀਕ ਹੈ। ਹਰ ਸੂਟ ਤੇ 100 ਰੁਪੀਸ ਆਫ ਹੋਏਗਾ ਜੀ, ਠੀਕ ਹੈ। ਹੁਣ ਸਾਡੇ ਕੋਲ ਹੋਰ ਵੀ ਬੜੇ ਨਵੇਂ ਨਵੇਂ ਪ੍ਰਿੰਟਸ ਆ ਰਹੇ ਨੇ, ਠੀਕ ਹੈ, ਉਹ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਹੁਣ ਆ 2 ਦਿਨ ਜਿਹੜੇ ਜੇ ਅਸੀਂ ਰਵਾਂਗੇ ਥੋੜੇ ਜਿਹੇ ਬਿਜ਼ੀ, ਲੇਕਿਨ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਕੁਝ ਕੁਝ ਸ਼ਾਰਟਸ ਜਾਂ ਕਿੱਦਾਂ ਇਹ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਇੱਕ ਸੱਚ ਲਾਸਟ ਚੀਜ਼ ਰਹਿ ਗਈ ਜੇ, ਆ ਸ਼ਾਰਟ ਸ਼ੇਅਰ ਕੀਤਾ ਸੀਗਾ, ਹੋਲਡ ਤੇ ਬੜੇ ਜਣਿਆਂ ਨੇ ਰਖਵਾਇਆ, ਲੇਕਿਨ ਵਿਦਆਊਟ ਪੇਮੈਂਟ ਅਸੀਂ ਇਹਨੂੰ ਹੋਲਡ ਨਹੀਂ ਕਰ ਸਕਦੇ। ਆ ਸੂਟ ਦੇਖੋ ਕਿੰਨਾ ਪਿਆਰਾ ਹੈ ਜੀ, ਤੁਸੀਂ ਆ ਦੇਖੋ, ਬਿਊਟੀਫੁਲ ਸੂਟ। ਇਹ ਤੁਹਾਨੂੰ ਮਿਲੇਗੀ ਸ਼ਰਟ ਪੀਸ ਆ ਵਾਲਾ, ਠੀਕ ਹੈ। ਪ੍ਰੋਪਰ 2.5 ਮੀਟਰ ਕੱਟ ਹੋਊਗਾ ਜੀ। ਇਹ ਬਾਟਮ ਦਾ ਵਰਕ ਦੇਖੋ ਤੁਸੀਂ, ਆ ਦੇਖੋ, ਠੀਕ ਹੈ ਜੀ। ਔਰ ਦੁਪੱਟਾ ਖੁੱਲਾ ਡੁੱਲਾ 2.5 ਮੀਟਰ, 2.5 ਮੀਟਰ ਤੋਂ ਵੀ ਵੱਧ ਹੀ ਹੋਣਾ ਹੈ, ਠੀਕ ਹੈ। ਆ ਦੇਖੋ, ਪ੍ਰੋਪਰ ਚਿਕਨ ਦੁਪੱਟਾ ਔਰ ਕੰਮ ਦੇਖੋ ਇਹਦਾ ਤੁਸੀਂ, ਕਿੰਨਾ ਬਿਊਟੀਫੁਲ ਸੂਟ ਹੈ, ਠੀਕ ਹੈ ਜੀ। ਆ ਦੇਖੋ, ਤੇ ਇਹ ਵੀ ਤੁਹਾਨੂੰ ਸਿਰਫ ਤੇ ਸਿਰਫ ਕਾਸਟ ਕਰਨਾ ਹੈ 2500 ਦਾ, ਠੀਕ ਹੈ। ਇਹਦੇ ਉੱਪਰ ਵੀ ਤੁਹਾਨੂੰ 100 ਆਫ ਹੋ ਜਾਣਾ, ਮਤਲਬ 2400 ਦਾ ਪੈਣਾ ਜੇ। ਬਹੁਤ ਪਿਆਰਾ ਡਾਇਬਲ ਹੈਗੇ ਹੈ ਬਾਟਮ ਤੇ ਆ ਦੁਪੱਟਾ। ਚਾਹੇ ਤੇ ਤੁਸੀਂ ਇਹੀ, ਚਾਹੇ ਤੇ ਸੇਮ ਹੀ ਰੱਖੋ, ਕਿਉਂਕਿ ਵੈਸੇ ਤਾਂ ਸੇਮ ਹੀ ਸੋਹਣੇ ਲੱਗਦੇ ਨੇ। ਜਿਹਨੇ ਡਾਈ ਵੀ ਕਰਵਾਉਣਾ, ਡਾਈ ਕਰਵਾ ਸਕਦੇ ਨੇ। ਜਿਨ੍ਹਾਂ ਨੇ ਹੋਲਡ ਕਰਾਇਆ ਹੋਇਆ, ਆਪਾਂ ਇਦਾਂ ਨਹੀਂ ਹੋਲਡ ਕਰ ਸਕਦੇ ਜੀ ਜਿੰਨੀ ਦੇਰ ਤੱਕ ਤੁਸੀਂ ਪੇਮੈਂਟ ਨਹੀਂ ਕਰਦੇ। ਆ ਪ੍ਰਿੰਟ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ, ਆ ਦੇਖੋ, very beautiful print, pure cotton ਜੇ, ਤਿੰਨੋਂ ਹੀ ਚੀਜ਼ਾਂ pure cotton without any mixing, ਠੀਕ ਹੈ। ਇਹ ਜਿਹੜਾ ਦਾ ਸੈਲਿੰਗ ਪ੍ਰਾਈਸ ਹੈਗਾ 2500, ਲੇਕਿਨ ਤੁਹਾਨੂੰ ਪੈਣਾ ਹੈ ਹੁਣ ਵੈਸਾਖੀ ਆਫਰ ਕਰਕੇ 2400 ਦਾ, ਠੀਕ ਹੈ। Free ਸੂਟ ਵੀ ਅਸੀਂ ਤੁਹਾਨੂੰ ਦਿੱਤਾ ਜੀ ਦਿਖਾ। ਸੋ ਫੜੋ ਜੀ ਆਪਣੇ ਹੁਣ ਤੁਸੀਂ ਫੋਨ ਤੇ ਸਾਰੇ ਜਣੇ, ਆ ਜਿਹੜਾ ਹੁਣ ਪਰਸੋਂ ਆ ਰਿਹਾ ਜੀ ਗੁਰਪੁਰਬ ਖਾਲਸਾ ਸਾਜਨਾ ਦਿਵਸ। ਐਕਚੁਅਲੀ ਕੀ ਹੁੰਦਾ ਹੈ ਨਾ, ਹੈ ਤੇ ਬੁਟੀਕ ਪੇਜ, ਪਰ ਥੋੜਾ ਜਿਹਾ ਦੱਸ ਦੇ, ਜਦੋਂ ਵੀ ਕੋਈ ਗੁਰਪੁਰਬ ਆਉਂਦਾ ਹੈ ਨਾ ਜੀ, ਉਹਦੀਆਂ ਜਿਹੜੀਆਂ, ਜਦੋਂ ਅਸੀਂ ਸੰਗਤ ਇਕੱਠੇ ਹੁੰਦੇ ਆ ਨਾ, ਇੱਕ ਜਿਹੜੀਆਂ ਵਾਈਬ੍ਰੇਸ਼ਨਸ ਹੁੰਦੀਆਂ ਨਾ, ਜਦੋਂ ਅਸੀਂ ਸੰਗਤ ਇਕੱਠੇ ਮਿਲ ਕੇ ਸੇਵਾ ਕਰਦੇ ਆ ਜਾਂ ਫਿਰ ਅਸੀਂ ਕਿਸੇ ਗੁਰਦੁਆਰਾ ਸਾਹਿਬ ਗੁਰਪੁਰਬ ਅਟੈਂਡ ਕਰਨ ਜਾ ਰਹੇ ਆ ਜਾਂ ਅਸੀਂ ਕੋਈ ਵੀ ਮਤਲਬ ਧਾਰਮਿਕ ਚੀਜ਼, ਹਰ ਧਰਮ ਦੀ ਗੱਲ ਕਰ ਰਹੀ ਹਾਂ, ਜ਼ਰੂਰੀ ਨਹੀਂ ਹੈ ਕਿ ਸਿਰਫ ਅਸੀਂ ਆਪਣੇ ਗੁਰਪੁਰਬ ਦੀ ਗੱਲ ਕਰ ਰਹੇ ਹਾਂ। ਹਰ ਧਰਮ ਦੇ ਵਿੱਚ ਜਦੋਂ ਵੀ ਇੱਕ ਸੰਗਤ ਇਕੱਠੀ ਹੁੰਦੀ ਹੈ ਨਾ, ਤੇ ਉਹ ਤੁਹਾਡਾ ਇੱਕ ਵਾਰੀ ਰੱਬ ਦਾ ਨਾਂ ਲਿੱਤਾ ਤੇ ਉਹ ਪੂਰੀ ਸੰਗਤ ਨਾਲ ਮਿਲ ਕੇ ਰੱਬ ਦਾ ਨਾਂ ਲਿੱਤਾ। ਅਗਰ ਤੁਸੀਂ 1 ਘੰਟਾ ਕਰ ਰਹੇ ਹੋ ਵਾਹਿਗੁਰੂ ਦਾ ਨਾਮ ਜਾਂ ਰੱਬ ਦਾ ਨਾਮ 1 ਘੰਟਾ ਇਕੱਲੇ ਲੈ ਰਹੇ ਹੋ ਤੇ 40 ਜਣੇ ਮਿਲ ਕੇ ਲੈ ਰਹੇ ਹੋ ਨਾ, ਉਹ ਸਾਰਾ ਤੁਹਾਡਾ ਕੰਬਾਈਨ ਇੱਕ ਇੱਕ ਜਣੇ ਦਾ ਕਾਊਂਟ ਹੁੰਦਾ ਹੈ। ਇਸ ਕਰਕੇ ਜਦੋਂ ਵੀ ਕਿਤੇ ਵੀ ਇਹ ਧਾਰਮਿਕ ਇਕੱਠ ਜਾਂ ਇੱਦਾਂ ਸੰਗਤ ਦਾ ਮੌਕਾ ਮਿਲਦਾ ਹੈ ਨਾ ਜੀ, ਉਹਨੂੰ ਖਸਾਉਣਾ ਨਹੀਂ ਚਾਹੀਦਾ, ਉਹਨੂੰ ਗਵਾਉਣਾ ਨਹੀਂ ਚਾਹੀਦਾ, ਜ਼ਰੂਰ ਉਹਦਾ ਲਾਹਾ ਲੈਣਾ ਚਾਹੀਦਾ ਜੀ, ਕਿਉਂਕਿ ਅੱਜ ਕੱਲ੍ਹ ਲਾਈਫ ਸਟਾਈਲਸ ਤੇ ਬਹੁਤ ਬਿਜ਼ੀ ਹੋ ਚੁੱਕੀਆਂ ਨੇ ਸਾਡੀਆਂ, ਬਟ ਕੱਢਣਾ ਚਾਹੀਦਾ ਹੈ ਜੀ ਟਾਈਮ, ਠੀਕ ਹੈ। ਸੋ ਹੁਣ ਜੀ ਆਪਾਂ ਜਿਹੜਾ ਹੁਣ ਆ ਵਿਸਾਖੀ ਆਫਰ ਕੱਢਤੀ ਹੈ ਹੁਣ, ਤੇ ਇਸ ਤੋਂ ਬਾਅਦ ਹੁਣ ਜਿਹੜੀ ਵੀਡੀਓ ਲੈ ਕੇ ਆਵਾਂਗੇ, ਉਹ ਬਹੁਤ ਸੋਹਣੇ ਸੋਹਣੇ ਸੂਟਸ ਨਾਲ ਲੈ ਕੇ ਆਵਾਂਗੇ ਜੀ। ਬੁਟੀਕ ਸੂਟਸ ਹੋਣਗੇ, ਪਾਕਟ ਫਰੈਂਡਲੀ ਹੋਣਗੇ ਜੀ, ਠੀਕ ਹੈ, ਕਿਉਂਕਿ ਸਾਨੂੰ ਬੜੀ ਡਿਮਾਂਡ ਆ ਰਹੀ ਸੀ ਕਿ ਸਾਨੂੰ ਕੁਝ ਰੈਡੀ ਸੂਟਸ ਵੀ ਦਿਖਾਓ, ਪਰ ਹੋਣ ਉਹ ਬੁਟੀਕ ਸੂਟਸ, ਤੇ ਉਹ ਫਿਰ ਤੁਹਾਡੇ ਲਈ ਉਹੀ ਫਿਰ ਸਾਨੂੰ ਚੁਣ ਚੁਣ ਕੇ ਹੀ ਲਿਆਣੇ ਪੈਣੇ ਹੈ, ਠੀਕ ਹੈ। ਆਹ 2 ਦਿਨ ਜੀ ਅਸੀਂ ਬਿਜ਼ੀ ਰਵਾਂਗੇ, ਠੀਕ ਹੈ। ਆਰਡਰਸ ਇਦਾਂ ਹੀ ਚੱਲਦੇ ਰਹਿਣਗੇ, ਆਨਲਾਈਨ ਸਾਨੂੰ ਤੁਸੀਂ ਇਦਾਂ ਹੀ ਕੁਐਸਚਨਸ ਕਰਦੇ ਰਹੋ, ਡਿਟੇਲਸ ਪੁੱਛਦੇ ਰਹੋ, ਕੰਮ ਨਹੀਂ ਰੁਕੇਗਾ। ਲੇਕਿਨ ਹੁਣ ਜਿਹੜੀ ਵੀਡੀਓ ਆ, 2 ਦਿਨ ਵੱਡੀ ਵੀਡੀਓ ਨਹੀਂ ਪਏਗੀ, ਠੀਕ ਹੈ। ਹੁਣ ਪ੍ਰੋਬੇਬਲੀ 3-4 ਦਿਨ ਦੇ ਗੈਪ 'ਚ ਪਏਗੀ ਜੀ ਵੱਡੀ ਵੀਡੀਓ, ਠੀਕ ਹੈ ਜੀ। ਸੋ ਇਦਾਂ ਹੀ ਜੁੜੇ ਰਹੋ ਤੇ ਹੁਣ ਜਿਹੜਾ ਟਾਈਮ ਆ ਰਿਹਾ, ਲਾਹਾ ਲਓ ਜੀ, ਰੱਬ ਦਾ ਨਾਮ ਲੈਂਦੇ ਰਹੋ ਜੀ ਸਾਰੇ। ਵਾਹਿਗੁਰੂ ਤੁਹਾਨੂੰ ਸਭ ਨੂੰ ਬਹੁਤ ਬਹੁਤ ਖੁਸ਼ ਰੱਖੇ ਜੀ ਔਰ ਤੁਸੀਂ ਸਾਡੇ ਨਾਲ ਸ਼ਾਪਿੰਗ ਕਰਦੇ ਰਹੋ ਜੀ। ਹੈਪੀ ਸ਼ਾਪਿੰਗ ਵਿਦ ਅਸ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।